ਠੀਕ ਹੈ। ਕਿੰਨੇ ਕੁ ਬੱਕਰੀਆਂ ਰੱਖਦੇ ਹੋਗੇ?
ਬੱਕਰੀਆਂ ਹੈਗੀਆਂ ਆਪਣੇ ਕੋਲ ਜੀ ਕੋਈ ਬਾਰਾਂ ਤੇਰਾਂ ਨਗ ਹੈਗੇ।
ਬਾਰਾਂ। ਕਦੋਂ ਕਦੋਂ ਰੱਖਦੇ ਹੋਗੇ?
ਹੋ ਗਏ ਤਿੰਨ ਕੁ ਸਾਲ ਹੋ ਗਏ।
ਤਿੰਨ ਸਾਲ, ਢਾਈ ਤਿੰਨ ਸਾਲ ਹੋ ਗਏ।
ਢਾਈ ਤਿੰਨ ਸਾਲ ਹੋ ਗਏ।
ਠੀਕ ਹੈ। ਕਿੰਨੇ ਨਗਾਂ ਤੋਂ ਕੰਮ ਕਰਿਆ ਸੀਗਾ ਜੀ?
ਆਪਾਂ ਤਿੰਨਾਂ ਨਗਾਂ ਤੋਂ।
ਤਿੰਨਾਂ ਨਗਾਂ ਤੋਂ।
ਹਾਂਜੀ, ਵਧੀਆ ਰਿਹਾ ਜੀ।
ਕਿਵੇਂ ਰਿਹਾ ਕੰਮ?
ਬਸ
ਬਸ ਮਤਲਬ ਵੀ ਕੋਈ ਚੱਲੀ ਜਾਂਦੀਗਾ।
ਖੇਤੀਬਾੜੀ ਦੇ ਨਾਲ ਨਾਲ ਇਹ ਵਧੀਆ ਕੰਮ ਚੱਲਿਆ, ਚੱਲੀ ਜਾਂਦਾ ਵਧੀਆ ਕੰਮ।
ਠੀਕ ਆ। ਕੋਈ ਘਾਟਾ ਵਾਧਾ ਤਾਂ ਨਹੀਂ ਦਿਖਾਇਆ ਕਦੇ?
ਹਾਂਜੀ, ਨਹੀਂ ਨਹੀਂ, ਘਾਟਾ ਵਾਧਾ ਨਹੀਂ ਕੋਈ ਹੈਗਾ ਜੀ, ਵਧੀਆ ਕਾਰੋਬਾਰ।
ਠੀਕ ਹੈ, ਠੀਕ ਹੈ।
ਤੇ ਖੇਤੀ ਦਸ ਕਿੱਲੇ ਦੀ ਹੈਗੀ ਆ।
ਖੇਤੀ ਕਿੰਨੀ ਕਰਦੇ ਹੋ ਫਿਰ? ਦਸ ਕਿੱਲੇ ਦੀ ਖੇਤੀ।
ਹਾਂਜੀ, ਇਹਦਾ ਪੰਤਾਲੀ ਹਜ਼ਾਰ ਰੁਪਏ ਮੁੱਲ ਕਰ।
ਤੇ ਕਿਆ ਮੰਗਿਆ ਜੀ ਇਹਦਾ ਫਿਰ? ਪੰਤਾਲੀ ਹਜ਼ਾਰ ਰੁਪਿਆ।
ਹਾਂਜੀ, ਦੰਦ ਅੱਠ ਦੰਦ ਆ ਜੀ।
ਦੰਦਾਂ ਦਾ ਕਿਵੇਂ ਇਹ? ਅੱਠ ਦੰਦ ਦਾ।
ਹਾਂਜੀ
ਠੀਕ ਹੈ। ਇਹ ਥਣ ਦੀ ਗੱਲ ਬਾਤ ਕਰੀਏ, ਥਣ ਕ- ਹੈਗੇ ਹੈ ਜੀ ਇਹਦੇ?
ਹਾਂਜੀ, ਥਾਣ ਹੈਗੇ, ਬੱਚਿਆਂ ਦੇ ਨਹੀਂ ਆਉਂਦੇ, ਇਹਦੇ ਹੈਗੇ ਆ, ਦੁੱਧ ਵੀ ਦਿੰਦਾ ਇਹ।
ਬੱਚਿਆਂ ਦੇ ਥਣ ਆਉਂਦੇ ਆ? ਹਾਂ। ਇਹ ਕਿੱਡਾ ਕੁ ਲਿਆ ਜੀ ਤੁਸੀਂ ਨੇ?
ਇਹ ਆਪਾਂ ਛੋਟਾ ਲਿਆ ਸੀ, ਮੰਨ ਲਓ ਕੋਈ ਹੈਗਾ ਸੀ ਉਹਨੂੰ ਸਾਲ ਡੇਢ ਡੇਢ ਸਾਲ ਦਾ ਹੈਗਾ ਸੀ, ਦੋ ਦੰਦ ਸੀ ਉਹ।
ਦੋ ਦੰਦ।
ਹਾਂ, ਬਸ ਰਿਜ਼ਲਟ ਬਹੁਤ ਵਧੀਆ ਦਾ।
ਠੀਕ ਹੈ। ਰਿਜ਼ਲਟ ਕਿਸ ਤਰ੍ਹਾਂ ਦਾ ਲਿਆ ਫਿਰ ਇਹ ਤੋਂ? ਵਧੀਆ ਆਇਆਗਾ।
ਹਾਂਜੀ, ਵਧੀਆ ਵਧੀਆ।
ਠੀਕ ਹੈ। ਮੁੱਲ ਪੰਤਾਲੀ ਹਜ਼ਾਰ। ਲੱਗਿਆ ਵੀ ਇਹ ਤੇ ਕੁਛ ਜੀ?
ਹਾਂਜੀ, ਆਹ ਲਾ ਲਾਉਂਦੇ ਸੀ ਪੈਸੇ ਪੱਚੀ ਹਜ਼ਾਰ ਰੁਪਇਆ ਲਾਉਂਦੇ ਸੀ, ਆਪਾਂ ਦਿੱਤਾ ਨਹੀਂ।
ਪੱਚੀ ਹਜ਼ਾਰ ਰੁਪਿਆ।
ਹਾਂਜੀ
ਪੱਚੀ ਹਜ਼ਾਰ ਰੁਪਿਆ ਲਾਉਂਦੇ ਸੀ, ਦਿੱਤਾ ਹੈ ਨਹੀਂਗਾ।
ਹਾਂਜੀ,
ਬਾਕੀ ਵਜਨ ਵੀ ਹੈਗਾ, ਕੋਈ ਐ ਨਹੀਂਗਾ ਵੀ ਬਿਨਾਂ ਵਜਨ ਦੇ ਹੈਗਾ।
ਨਹੀਂ ਨਹੀਂ, ਵਧੀਆ, ਬੱਚ- ਬ- ਬਹੁਤ ਵਧੀਆ ਤੇ ਆਉਂਦੇ ਬੱਚੇ, ਬਹੁਤ ਵਧੀਆ ਆਉਂਦੇ।
ਏਰੀਆ ਕਿਹੜਾ ਜੀ ਆਪਣਾ?
ਏਰੀਆ ਆਪਣਾ ਜੀਰੇ ਲਾ ਕੇ ਪੈ ਜਾਂਦਾ ਜੀ, ਜੀਰੇ ਤੋਂ ਮੱਲਾਂ ਵਾਲਾ।
ਹਾਂ, ਬੱਕਰੇ ਬੱਕਰੀਆਂ ਹੈਗੀਆਂ ਉਧਰ ਵੀ ਫੁੱਲ ਆ?
ਨਹੀਂ, ਉਧਰ ਵਿਰਲੇ ਵਿਰਲੇ ਬੰਦਿਆਂ ਕੋਲ ਹੈਗੇ ਰੱਖੇ ਹੋਏ ਆ।
ਠੀਕ ਆ, ਵੀ ਆਮ ਕਹਿੰਦੀ ਉਹ ਨਹੀਂ ਹੈਗੀ।
ਹੂੰ, ਉਹ ਨਹੀਂ ਹੈਗੇ।
ਠੀਕ ਹੈ। ਕਿਹੜੀ ਕਲਾਸ ਚ ਪੜਦਾ ਬਾਈ? ਅੱਠਵੀਂ ਚ। ਬੱਕਰੀਆਂ ਤੁਸੀਂ ਵੀ ਪਾਲਦੇ ਹੋ ਘਰੇ? ਕਿੰਨਾ ਕੁ ਸਾਥ ਦਿੰਦਾ ਇਹ ਮੁੰਡਾ?
ਇਹੋ ਹੀ ਪਾ ਆ, ਬਹੁਤ ਸਾਥ ਦਿੰਦਾ ਇਹ ਬੰਦਾ ਆਪਣਾ, ਇਹੋ ਹੀ ਸਾਥ ਦਾ ਬੱਕਰੀਆਂ।
ਅੱਛਾ, ਠੀਕ ਹੈ।
ਹਾਂਜੀ
ਤੰਗ ਤਾਂ ਨਹੀਂ ਕਰਦੀਆਂ ਇਹ ਬੱਕਰੀਆਂ? ਹੂੰ, ਤੰਗ ਤਾਂ ਨਹੀਂ ਲੱਗਦੀ ਬੱਕਰੀਆਂ ਪਾਲਦੇ ਨੂੰ? ਸਹੀ ਗੱਲ ਆ। ਲੈ ਵੀ ਬੱਚਿਆਂ ਦਾ ਜੀ ਲੱਗਿਆ ਰਹਿੰਦਾ ਹੁੰਦਾਗਾ। ਕੋਈ ਵੀ ਜਾਨਵਰ ਰੱਖ ਲਈਏ ਨਾ, ਮੱਝ ਰੱਖ ਲਈਏ ਚਾਹੇ ਆਪਾਂ ਬੱਕਰੀ, ਹੈ ਤਾਂ ਪਸ਼ੂ ਹੀ।
ਹਾਂਜੀ ਹਾਂਜੀ
ਬਾਕੀ ਸੋਚ ਸੋਚਣ ਸ਼ਕਤੀ ਹੁੰਦੀ ਬੰਦੇ ਦੀ, ਉਹ ਆਪਣੀ ਆਪਣੀ ਹੁੰਦੀ ਹੈ।
ਹਾਂਜੀ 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 ਹਾਂਜੀ।
ਠੀਕ ਹੈ। ਕਈ ਬੰਦੇ ਕਹਿੰਦੇ ਹੁੰਦੇ ਨੇ ਹਾਂ ਵੀ ਸ਼ਰਮ ਮੰਨ ਜਾਂਦੇ ਨੇ। ਕਈ ਬੰਦੇ ਕਹਿ ਦਿੰਦੇ ਹੁੰਦੇ ਨੇ ਯਾਰ ਸਾਡੀ ਵੀਡੀਓ ਨਾ ਬਣਾਓ, ਸਾਡੇ ਰਿਸ਼ਤੇਦਾਰ ਦੇਖ ਲੈਣਗੇ, ਵੀ ਸ਼ਰਮ ਮੰਨ ਜਾਂਦੇ ਨੇ। ਮੈਂ ਤਾਂ ਉਹਨਾਂ ਦੇ ਰਿਸ਼ਤੇਦਾਰਾਂ ਨੂੰ ਵੀ ਗਲਤ ਕਹਿਣਾ ਵੀ ਉਹਨਾਂ ਦੇ ਰਿਸ਼ਤੇਦਾਰਾਂ ਦੀ ਸੋਚ ਹੈ ਜਿਹੜੀ ਬਾਹਲੀ ਛੋਟੀ ਹੈਗੀ।
ਨਹੀਂ, ਹੁਣ ਆਪਣੇ ਤੇ ਰਿਸ਼ਤੇਦਾਰਾਂ ਨੂੰ ਤੁਹਾਨੂੰ ਪਤਾ ਹੀ ਆ, ਜੇ ਵੀਡੀਓ ਬਣਾਵਾਂਗੇ ਫਿਰ ਕਿੱਡੀ ਗੱਲ ਨਾ।
ਸਹੀ ਗੱਲ।
ਹਾਂ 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 ਹਾਂ, ਬਸ ਬਸ, ਹਾਂਜੀ ਹਾਂਜੀ
ਨਹੀਂ, ਕਈ ਬੰਦੇ ਕਹਿ ਦਿੰਦੇ ਨੇ ਵੀਰ ਕੰਮ ਵੀ ਕਰਨਾ ਤੇ ਸੰਗਣਾ ਵੀ ਆ, ਉਹ ਗੱਲ ਦਾ ਕੋਈ ਫਾਇਦਾ ਨਹੀਂ ਹੁੰਦਾ। ਕੋਈ ਕੰਮ ਹੁਣ ਕਰਨਾ ਤਾਂ ਨਿਊਟਰਲ ਹੋ ਕੇ ਕਰੋ।
ਹਾਂਜੀ ਹਾਂਜੀ।
ਠੀਕ ਹੈ। ਜਦੋਂ ਮਾੜਾ ਕੰਮ ਹੀ ਨਹੀਂ ਕਰਨਾ।
ਆਪਣੇ ਕੋਲ ਬਰਬਰੀ ਵੀ ਆਪਾਂ ਰੱਖੀਆਂ ਹੋਈਆਂ, ਬਰਬਰੀ ਰੱਖੀ ਆ, ਬੀਟਲ ਵੀ ਰੱਖੀਆਂ ਹੋਈਆਂ।
ਕੀ ਕਿਹੜੀ ਵਧੀਆ ਰਹਿੰਦੀ ਹੈ ਦੋਵਾਂ ਚੋਂ?
ਬਰਬਰੀ ਵੀ ਵਧੀਆ ਲੱਗਦੀ ਕੁਛ।
ਅੱਛਾ, ਲ- ਜ਼ਿਆਦਾ ਰੁਝਾਨ ਬਰਬਰੀ ਦਾ ਆ ਰਿਹਾ ਵੀ ਹਾਂ ਬਰਬਰੀ ਬਹੁਤ ਵਧੀਆ ਲੱਗ ਰਹੀ ਹੈਗੀ।
ਹਾਂ ਹਾਂ, ਬਰਬਰੀ ਆ। ਹਾਂ, ਬਰਬਰੀ ਐ ਇੱਕ ਉਹ ਬੱਚੇ ਵੇਲੋ ਵੀ ਮਰਦੇ ਮੁਰਦੇ ਵੀ ਘੱਟ ਆ, ਤੇ ਇੱਕ ਉਹ ਸੂੰਦੀ ਵੀ ਪਹਿਲਾਂ, ਇੱਕ ਨਹੀਂ ਸੂੰਦੀ ਟਾਈਮ ਤੇ ਹੀ ਆ।
ਉਹ ਕਿਉਂ? ਹਾਂ, ਸੂੰਦੀ ਪਹਿਲਾਂ ਉਹ। ਹਾਂ
ਬਾਕੀ ਉਹ ਮੰਨ ਲਓ ਵੀ ਰਾਜੀ ਰੂਜੀ ਚੰਗੀ ਰਹਿੰਦੀ ਆ, ਇਹ ਲਿੱਸੇ ਹੋ ਜਾਂਦੇ ਡੰਗਰ ਥੋੜੇ ਇਸ ਕਰਕੇ।
ਹਾਂ, ਵੀ ਉਹ ਫਾਰਮ 'ਚ ਚੰਗੀ ਰਹਿੰਦੀ ਹੈ।
ਹਾਂ, ਹੁਣ ਆਪਣੇ ਕੋਲ ਮੰਨ ਲਓ ਵੀ ਬਰਬਰੀ ਵੀ ਹੈਗੀਆਂ ਵਾ ਤੇ ਬੀਟਲ ਵੀ ਹੈਗੀਆਂ।
ਸਹੀ। ਬੀਟਲ ਵੀ ਵਧੀਆ ਲੱਗਿਆ।
ਬਾਕੀ ਬਰਬਰੀ ਸਾਨੂੰ ਵਧੀਆ ਲੱਗਾ ਸੀ।
ਠੀਕ ਹੈ, ਚੰਗੀ ਗੱਲ ਭਾਜੀ ਹੈਂ। ਠੀਕ ਹੈ ਜੀ, ਬਹੁਤ ਧੰਨਵਾਦ।
ਹਾਂਜੀ, ਓਕੇ ਓਕੇ ਓਕੇ।
ਆ ਫੜੋ। ਚੱਲ ਬਈ ਸਿੰਘਾ। ਆਹ ਦੇਖੋ, ਰੰਗ ਰੁੰਗ ਵਧੀਆ ਲੱਗਿਆ ਹੋਇਆ ਬੱਕਰੀਆਂ ਨੂੰ, ਮੇਲਿਆਂ ਦੇ ਵਿੱਚੋਂ ਆਈਆਂ ਹੋਈਆਂ ਨੇਗੀਆਂ ਹੁਣ ਤਾਂ। ਕਿਹੜਾ ਪਿੰਡ ਆ ਬਾਈ?
ਬੜੂੰਦੀ ਹੈ ਵੀਰੇ।
ਬੜੂੰਦੀ, ਜ਼ਿਲ੍ਹਾ ਲੁਧਿਆਣਾ।
ਹਾਂਜੀ ਵੀਰ ਜੀ।
ਠੀਕ ਹੈ। ਕਿੰਨੀਆਂ ਬੱਕਰੀਆਂ ਲਿਆਂਦੀਆਂ, ਕਿੰਨੀਆਂ ਵੇਚ ਲਈਆਂ?
ਪੰਜ ਛੇ ਕੁ ਲਿਆਂਦੇ ਵੀਰੇ, ਇੱਕ ਹੀ ਵਿਕੀ ਆ ਵੀਰੇ, ਇੱਕ ਬੈਗੀ।
ਕਿੰਨੀਆਂ ਵੇਚ ਲਈਆਂ? ਇੱਕ ਵੇਗੀ।
ਹਾਂ ਵੀਰੇ।
ਠੀਕ ਹੈ। ਕਿਹੜੀ ਵੇਗੀ?
ਵੱਡੀ ਡੱਬੀ ਬੱਕਰੀ ਬੈਗੀ।
ਹੋਰ ਸੀ ਕੋਈ ਵੱਡੀ?
ਹਾਂ ਵੀਰੇ, ਹੋਰ ਸੀ ਉਹ।
ਹੋਰ ਸੀਗੀ। ਕੀ ਮੁੱਲ ਕਰਿਆ ਜਿਵੇਂ ਆਹ ਡੱਬੀਆਂ ਬੱਕਰੀਆਂ ਨੇ?
ਹਾਂਜੀ। ਉਹਨਾਂ ਵੀਰੇ ਤੀਹ ਤੀਹ ਹਜ਼ਾਰ ਰੁਪਏ ਗਏ।
ਤੀਹ ਤੀਹ ਹਜ਼ਾਰ।
ਹਾਂ ਵੀਰੇ।
ਗੱਭਣਾ ਵੀ ਹੈਗੀਆਂ?
ਇਹ ਤਾਂ ਤਿੰਨ ਚਾਰ ਮਹੀਨੇ ਗੱਭਣ ਆ ਹੈਗੇ, ਦੋ ਕੁ ਮਹੀਨੇ ਗੱਭਣ।
ਤਿੰਨ ਚਾਰ ਦੀ, ਦੋ ਦੀ।
ਦੁੱਧ ਇਹਦੇ ਥੱਲੇ ਦੁੱਧ ਹੈਗਾ ਵਾ, ਉਹਦੇ ਥੱਲੇ ਦੁੱਧ ਵੀ ਨਹੀਂ ਹੈਗਾ।
ਦੰਦਾਂ ਦੀ ਤਾਂ ਨਹੀਂ ਕਿਸੇ ਨੇ ਲਾਏ ਹੋਣ?
ਦੰਦਾਂ ਦੇ ਪੂਰੇ ਦੰਦ ਨਹੀਂ ਵੀਰੇ, ਲਾਏ ਨਹੀਂ।
ਲਾਏ ਕਿਸੇ ਨੇ ਨਹੀਂ?
ਨਹੀਂ, ਇੱਕ ਸੱਜਰ ਬੱਕਰੀ ਆ, ਉਹਦੇ ਮਗਰ ਦੋ ਪੱਠਾਂ।
ਕਿਹੜੀ ਸੱਜਰ ਹੈ?
ਉਹ ਖੜੀ ਆ।
ਉਹ ਦੋ ਪੱਠਾਂ ਥੱਲੇ ਮੇਮਣੇ ਨੇ ਜਿਹੜੇ ਉਹ ਥੱਲੇ ਬੈਠੇ ਨੇ, ਲਾਲ ਜੇ?
ਹਾਂ ਵੀਰੇ, ਹਾਂ ਹਾਂ। ਹਾਂ ਵੀਰੇ, ਲਾਲ ਜੀ।
ਲਾਲ ਜੇ ਮੇਮਣੇ ਵਾਲੀ। ਮੁੱਲ ਕਿਆ ਕਰਿਆ ਬਾਈ ਇਹਨਾਂ ਦਾ, ਡੱਬੀਆਂ ਦਾ?
ਉਹ ਡੱਬੇ ਦਾ ਕਰਿਆ ਵੀਰੇ ਤੀਹ ਤੀਹ ਹਜ਼ਾਰ ਰੁਪਏ, ਉਹਨਾਂ ਦਾ ਪੈਂਤੀ ਹਜ਼ਾਰ ਉਹਦਾ ਕਾਲੀ ਦਾ।
ਕੀ ਲੱਗਿਆ ਇਹਨਾਂ ਤੇ?
ਹਲੇ ਲੱਗਿਆ ਕੁਛ ਨਹੀਂ ਵੀਰੇ।
ਲੱਗਿਆ ਨਹੀਂ ਇਹਨਾਂ ਤੇ?
ਨਹੀਂ ਵੀਰੇ, ਨਹੀਂ ਨਹੀਂ।
ਪਹਿਲਾਂ ਵਾਲੀ ਕਿੰਨੇ ਦੀ ਕਹਿੰਦੇ ਤੁਸੀਂ ਵੇਚੀ ਆ?
ਪਹਿਲਾਂ ਵੀ ਬੱਚੇ ਸਾਢੇ ਛੱਬੀ ਹਜ਼ਾਰ ਦੀ।
ਸਾਢੇ ਛੱਬੀ ਹਜ਼ਾਰ ਰੁਪਏ ਦੀ।
ਹਾਂਜੀ।
ਠੀਕ ਹੈ। ਕੁੱਲ ਕਿੰਨੇ ਨਗ ਰਹਿ ਗਏ ਹੁਣ?
ਚਾਰ ਪੰਜ ਕੁ ਰਹਿ ਗਏ ਵੀਰੇ।
ਇੱਕ ਉਹ ਭੇਡੂ ਖੜਾ ਬਾਈ।
ਉਹ ਤਾਂ ਵੀਰੇ ਉਹੀ ਲਿਆਂਦਾ, ਛੱਡ ਕੇ ਆਉਣਾ ਕਿਤੇ, ਤਾਂ ਕਰਕੇ ਲਿਆਂਦਾ।
ਅੱਛਾ, ਭੇਡੂ ਬਹੁਤ ਚੰਗਾ ਬਾਈ, ਮਾਰ ਕੇ ਦਿਖਾਓ ਉਧਰ ਕੈਮਰਾ।
ਹਾਂਜੀ।
ਭੇਡੂ ਹੈਗਾ ਬਾਈਆਂ ਕੋਲੇ, ਇਹ ਵੇਚਣਾ ਨਹੀਂ ਹੈਗਾ। ਇਹ ਹੈਗਾ ਤਾਂ ਤੁਹਾਡਾ ਹੀ ਆ?
ਹਾਂ ਵੀਰੇ, ਹੈਗਾ ਸਾਡੇ ਕੋਲ।
ਠੀਕ ਆ। ਤੇ ਉਹਦਾ ਲੱਗਿਆ ਕੁਛ ਮੁੱਲ ਜਿਹੜੀ ਉਹ?
ਨਹੀਂ ਵੀਰੇ, ਹਲੇ ਉਹਦਾ ਵੀ ਨਹੀਂ ਲੱਗਿਆ।
ਉਹਦਾ ਵੀ ਨਹੀਂ ਲੱਗਿਆ ਹੈਗਾ ਨਾ।
ਨਹੀਂ ਨਹੀਂ, ਸਾਰੇ ਗੱਬਣ ਵੀਰੇ।
ਗੱਭਣਾ ਸਾਰੀ ਨੇਗੀਆਂ, ਇੱਕ ਸੂਈ ਹੋਈ ਹੈਗੀ।
ਹਾਂਜੀ।
ਦੋ ਸੂਈਆਂ ਹੋਈਆਂ ਨੇਗੀਆਂ ਤੁਹਾਡੇ ਕੋਲ?
ਇੱਕ ਹੀ ਆ ਵੀਰੇ।
ਇੱਕੋ ਹੀ ਆ?
ਹਾਂ, ਇੱਕ ਉਹਦੇ ਮਗਰ ਪਾਠਾ, ਉਹ ਮੁੰਡੇ ਲਤਾਲੇ ਦੀ ਦੀ ਆ, ਉਹਦੀ ਆ।
ਉਹਦੇ ਮਗਰ ਪੱਟ। ਠੀਕ ਹੈ।
ਹਾਂਜੀ।
ਉਹ ਬਰਬਰਾ,
ਉਹ ਬਰਬਰਾ ਲੈਤਾ ਵੀਰੇ ਹੁਣੀ।
ਉਹਦਾ ਕੀ ਮੁੱਲ ਹੈਗਾ?
ਉਹਦਾ ਮੁੱਲ ਤਾਂ ਉਹ ਮੁੰਡੇ ਨੂੰ ਪਤਾ ਯਾਰ, ਉਹ ਲੈ ਕੇ ਆਇਆ।
ਠੀਕ ਆ, ਉਹ ਇੱਥੇ ਹੀ ਰੱਖਣਾ ਹੈ।
ਹਾਂਜੀ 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 ਹਾਂਜੀ, ਠੀਕ ਹੈ ਵੀਰੇ।
ਠੀਕ ਆ, ਚੰਗੀ ਗੱਲ ਆ ਬਾਈ। ਹੈ ਬੜੂੰਦੀ ਵਾਲਾ। ਓਕੇ।
ਬਿੱਟੂ ਖਾਨ ਹਮੀਦੀ ਤੋਂ, ਠੀਕ ਹੈ ਵੀਰੇ।